ਦੋਸਤੋ, ਅਸੀਂ ਬਰਨਾਲੇ ਆ ਰਹੇ ਹਾਂ। ਸਾਡੇ ਕੋਲੇ ਖੁੱਲੇ ਪੈਸੇ ਤਾਂ ਹੈ ਨਹੀਂ, ਬੈਂਕ ਚੈੱਕ ਬੁੱਕ ਪਈ ਹੈ ਗੱਡੀ 'ਚ। ਹੁਣ ਅਸੀਂ ਸੋਚਦੇ ਹਾਂ ਇੱਕ ਚੈੱਕ ਹੀ ਦੇ ਦਿੰਦੇ ਹਾਂ। ਦੇਖਦੇ ਹਾਂ ਟੋਲ ਟੈਕਸ ਵਾਲੇ ਪੈਸੇ ਦਾ ਚੈੱਕ ਲੈ ਲੈਣਗੇ। ਤੁਸੀਂ ਜਲਦੀ ਜਲਦੀ ਚੈਨਲ ਸਬਸਕ੍ਰਾਈਬ ਕਰ ਦਿਓ। ਤੁਸੀਂ ਆਪਣੇ ਨਾਲ ਬਣੇ ਰਹੋ, ਅਸੀਂ ਜਾ ਰਹੇ ਹਾਂ ਹੌਲੀ ਹੌਲੀ ਕਰਕੇ। ਉਹ ਦੇਖੋ, ਸਾਹਮਣੇ ਟੋਲ ਆ ਗਿਆ। ਬਸ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ। ਵੀਡੀਓ ਨੂੰ ਲਾਈਕ ਵੀ ਕਰਦਿਆ ਕਰੋ ਤੇ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਵੀ ਕਰਦਿਆ ਕਰੋ। ਆਹ ਦੇਖੋ, ਟੋਲ ਟੈਕਸ ਬਾਹਲਾ ਨੇੜੇ ਆ ਗਿਆ। ਡਰ ਜਿਹਾ ਲੱਗੀ ਜਾਂਦਾ, ਪਤਾ ਨਹੀਂ ਲੈ ਲੈਣਗੇ ਜਾਂ ਨਹੀਂ। ਚਲੋ ਦੋਸਤੋ, ਅਸੀਂ ਤੁਹਾਡੇ ਲਈ ਕੋਸ਼ਿਸ਼ ਕਰ ਰਹੇ ਹਾਂ। ਚਲੋ ਗੱਡੀ ਭਜਾ ਲਓ ਜਲਦੀ ਜਲਦੀ। ਬਸ ਬਸ, ਆ ਗਿਆ ਟੋਲ ਨੇੜੇ। ਇੱਧਰਲੀ ਸਾਈਡ ਹੋ ਜਾਂਦੇ ਆ ਜਿੱਧਰ ਪਰਚੀ ਕੱਢਦੇ ਆ। ਲੈਫਟ ਲੈਫਟ ਲੈ ਲਓ, ਲੈਫਟ ਲੈਫਟ। ਉਹ ਗੱਡੀ ਮੂਹਰੇ ਖੜੀ ਆ, ਉਹਦੇ ਪਿੱਛੇ ਲਾ ਲੈਂਦੇ ਆ। ਤੁਸੀਂ ਬਣੇ ਰਹੋ ਵੀਡੀਓ 'ਚ, ਅਸੀਂ ਕੱਟ ਨਹੀਂ ਕਰਦੇ, ਵੀਡੀਓ ਐਂ ਚੱਲੀ ਜਾਊ। ਬਸ ਆਹ ਗੱਡੀ ਚਲੀ ਜਾਵੇ, ਇਹ ਤੋਂ ਬਾਅਦ ਆਪਣੀ ਵਾਰੀ ਆ। ਦੋਸਤੋ, ਡਰ ਜਿਹਾ ਲੱਗੀ ਜਾਂਦਾ। ਸਾਹਮਣੇ ਵਾਲੀ ਗੱਡੀ ਨੇ ਤਾਂ ਪੈਸੇ ਦਿੱਤੇ ਆ, ਹੁਣ ਇਹ ਤੋਂ ਬਾਅਦ ਆਪਣੀ ਵਾਰੀ ਆਊ। ਤੁਸੀਂ ਵੀਡੀਓ ਕੱਟਿਓ ਨਾ, ਸਾਰੀ ਦੇਖ ਕੇ ਹੀ ਆਇਓ। ਚਲੋ ਬਸ ਆਉਣ ਵਾਲਾ ਆਪਣਾ ਨੰਬਰ। ਚਲੋ ਗੱਡੀ ਤੋਰ ਲਓ ਥੋੜੀ ਸਾਹਮਣੇ ਨੂੰ। ਉਹ ਗੱਡੀ ਤੇ ਜਾ ਰਹੀ ਹੈ ਹੁਣ। ਬਸ ਜਾ ਵੜੀ, ਜਾ ਵੜੀ। ਪਰਚੀ ਦੇ ਰਿਹਾ ਹਜੇ, ਹੁਣ ਜਾਣਗੇ ਮੈਨੂੰ ਲੱਗਦਾ। ਚਲੋ ਉਹ ਤਾਂ ਗਏ। ਸਤਿ ਸ੍ਰੀ ਅਕਾਲ ਆਂਟੀ ਜੀ। ਆਂਟੀ ਜੀ, ਆਪਣੇ ਕੋਲ ਖੁੱਲੇ ਪੈਸੇ ਤਾਂ ਹੈ ਨਹੀਂ, ਚੈੱਕ ਨਾਲ ਪੇਮੈਂਟ ਕਰ ਦਈਏ? ਹੈਂ, ਇਹਨਾਂ ਨੇ ਤਾਂ ਫਾਟਕ ਹੀ ਚੱਕਤਾ। ਮੈਨੂੰ ਤਾਂ ਲੱਗਦਾ ਆਪਣੇ ਫਾਸਟੈਗ ਚੋਂ ਪੈਸੇ ਕੱਟੇ ਗਏ। ਚਲੋ ਦੋਸਤੋ, ਹੁਣ ਤਾਂ ਆਪਾਂ ਬਚ ਗਏ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ, ਤੇ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦੇਣਾ ਅੱਛਾ ਜਿਹਾ।